ਇਹੀ ਅਰਦਾਸ ਆ ਮਹਾਰਾਜ ਅਗਾੜੀ ਵੀ ਜੇਕਰ ਇਦਾਂ ਦਾ ਕੋਈ ਘਟਨਾ, ਪਹਿਲੀ ਗੱਲ ਤਾਂ ਹੋਵੇ ਨਹੀਂ, ਹੋਵੇ ਹੀ ਨਾ ਭਵਿੱਖ ਦੇ ਵਿੱਚ ਕਦੀ ਵੀ, ਸਾਰੇ ਧੀਆਂ ਵਾਲੇ ਆ, ਪਰ ਜੇ ਹੁੰਦੀ ਆ ਤੇ ਆਪਾਂ ਇਹੀ ਸਾਰੇ ਅਰਦਾਸ ਕਰਿਆ ਕਰੀਏ ਵੀ ਮਹਾਰਾਜ ਆਪਣੇ ਕੋਲ ਹੀ ਸੇਵਾ ਲੈ ਲੈਣ, ਕਿਉਂਕਿ ਠੀਕ ਆ ਕਾਨੂੰਨ ਨੇ ਆਪਣਾ ਕੰਮ ਕਰਨਾ ਵਾ, ਉਹਦੇ ਤੇ ਲੰਮਾ ਸਮਾਂ ਜੇਲ੍ਹ ਦੇ ਵਿੱਚ, ਪਰ ਇਹੋ ਜਿਹੇ ਬੰਦੇ ਨੂੰ ਜਿਹੜਾ ਉਹ ਸਬਕ ਮਿਲਣਾ ਚਾਹੀਦਾ ਵਾ ਕੋਈ ਇਦਾਂ ਦਾ ਵੀ ਦੂਜਾ ਕੋਈ ਬੰਦਾ ਜਿਹੜਾ ਕਰਨ ਤੋਂ ਪਹਿਲਾਂ 100 ਵਾਰ ਸੋਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੈ ਕਿ ਇੱਕ ਜਿਹੜੀ ਵੀਡੀਓ ਅੰਮ੍ਰਿਤਸਰ ਸਾਹਿਬ ਦੀ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਇੱਕ ਦੋਸ਼ੀ ਵੱਲੋਂ, ਦੁਸ਼ਟ ਵੱਲੋਂ ਬਹੁਤ ਘਿਨਾਉਣੀ ਹਰਕਤ ਜਿਹੜੀ ਸੀਗੀ ਇੱਕ ਬੱਚੀ ਨਾਲ ਕੀਤੀ ਗਈ ਸੀਗੀ। ਉਹ ਕਦੋਂ ਦੋਸ਼ੀ ਦੇ ਬਾਰੇ ਆਪਾਂ ਸਾਰੇ ਚਿੰਤਤ ਸੀਗੇ ਵੀ ਉਹ ਫੜਿਆ ਜਾਵੇ ਤੇ ਫੜ ਕੇ ਤੇ ਉਹਨੂੰ ਸਖਤ ਉੱਤੇ ਕਾਰਵਾਈ ਹੋਵੇ। ਅਸੀਂ ਬੜੀ ਕੋਸ਼ਿਸ਼ ਕੀਤੀ ਵੀ ਮਹਾਰਾਜ ਸਾਡੇ ਕੋਲ ਸੇਵਾ ਲੈਣ, ਅਸੀਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿੰਨਾ ਕੁ ਕਰ ਸਕਦੇ ਸੀ ਲੱਭਣ ਦੀ ਕੋਸ਼ਿਸ਼ ਲੱਭਣ ਦੀ ਕੀਤੀ, ਪਰ ਪ੍ਰਸ਼ਾਸਨ ਦਾ ਚਲੋ ਅਸੀਂ ਧੰਨਵਾਦ ਹੀ ਕਰਦੇ ਹਾਂ ਕਿ ਉਹਨਾਂ ਨੇ ਪਹਿਲਾਂ ਹੀ ਜਿਹੜਾ ਸੀਗਾ ਉਹ ਜਿਹੜਾ ਉਹ ਦੋਸ਼ੀ ਸੀ ਚੱਕ ਲਿਆ। ਚੱਕ ਕੇ ਤੇ ਉਹਦੇ ਤੇ ਪੋਕਸੋ ਜਿਹੜਾ ਪੋਸਕੋ ਐਕਟ ਜਿਹੜਾ ਚਿਲਡਰਨ ਦੇ ਵਾਸਤੇ ਬਣਿਆ ਵਾ, ਬਹੁਤ ਸਖਤ ਕਾਨੂੰਨ ਆ, ਉਹਦੇ ਅਧੀਨ ਉਹਦੇ ਤੇ ਪਰਚਾ ਜਿਹੜਾ ਉਹ ਦਰਜ ਹੋ ਗਿਆ ਵਾ ਤੇ ਉਹ ਦੋਸ਼ੀ ਦਾ ਜਿਹੜਾ ਮੈਡੀਕਲ ਕਰਾ ਕੇ ਤੇ ਮੇਬੀ ਅੱਜ ਜਾਂ ਕੱਲ੍ਹ ਨੂੰ ਦੋਸ਼ੀ ਜੇਲ੍ਹ ਭੇਜ ਦਿੱਤਾ ਜਾਵੇਗਾ। ਅਸੀਂ ਉਹ ਮਿਲ ਕੇ ਆਏ ਆ ਸਾਰਾ ਕੁਝ ਨਾਲ ਜਿਹੜੀ ਬੱਚੀ ਉਹਦੀ ਮਾਤਾ ਨੂੰ ਲੈ ਕੇ ਪ੍ਰਸ਼ਾਸਨ ਨਾਲ ਮਿਲ ਕੇ, ਇੰਚਾਰਜ ਸਾਹਿਬ ਨਾਲ ਗੱਲਬਾਤ ਕਰਕੇ, ਪਰਚੇ ਦੀ ਕਾਪੀ ਪੜ੍ਹ ਕੇ ਤੇ ਸਾਰਾ ਕੁਝ ਕਰਕੇ ਆਏ। ਪਰਚੇ ਦੀ ਕਾਪੀ ਜਨਤਕ ਨਹੀਂ ਕਰ ਸਕਦੇ ਕਿਉਂਕਿ ਇਹਨਾਂ ਕੇਸਾਂ 'ਚ ਤੁਹਾਨੂੰ ਪਤਾ ਜਾਣਕਾਰੀ ਜਿਹੜੀ ਆ ਉਹ ਗੁਪਤ ਰੱਖਣੀ ਹੁੰਦੀ ਆ ਪੀੜਤ ਧਿਰ ਦੀ। ਦੂਸਰੀ ਬੇਨਤੀ ਇਹ ਵੀ ਆ ਵੀ ਚਲੋ ਮਹਾਰਾਜ ਕਿਰਪਾ ਕਰੇ ਵੀ ਕਾਨੂੰਨ ਅਨੁਸਾਰ ਤਾਂ ਉਹਨੂੰ ਸਜ਼ਾ ਮਿਲ ਜਾਣੀ ਹੈ ਤਕਰੀਬਨ, ਜਿਵੇਂ ਦਾ ਕਾਨੂੰਨ ਆ ਉਸ ਸਾਲ ਤਾਂ 20 ਸਾਲ ਬਾਹਰ ਨਹੀਂ ਆਉਂਦਾ, ਪਰ ਇਹਦੇ ਵਿੱਚ ਇਹ ਚੀਜ਼ਾਂ ਸਾਨੂੰ ਵੇਖਣੀਆਂ ਪੈਣਗੀਆਂ ਵੀ ਜਦੋਂ ਇਦਾਂ ਦੀ ਕੋਈ ਘਟਨਾ ਹੁੰਦੀ ਆ ਤੇ ਇਹ ਤਾਂ ਲੱਗਦਾ ਵੀ ਇਹਦੇ ਵਿੱਚ ਤਾਂ ਆਪ ਹੀ ਜਿਹੜਾ ਵਾ ਕੋਈ ਨਾ ਕੋਈ ਫੈਸਲਾ ਕਰਨ ਦੀ ਲੋੜ ਹੁੰਦੀ ਆ। ਕਾਨੂੰਨ ਤਾਂ ਬਹੁਤ ਸਖਤ ਆ ਜਿਹੜਾ ਇਹ ਬਣਿਆ ਵਾ, ਜਿਨ੍ਹਾਂ ਨੂੰ ਨਹੀਂ ਇਹਦੇ ਬਾਰੇ ਪਤਾ ਉਹ ਸਰਚ ਕਰ ਲੈਣ। ਸੋ ਅੱਗੇ ਜਿਹੜਾ ਵਾ ਉਹ ਕੋਈ ਹੋਰ ਕੋਈ ਗੱਲ ਹੁੰਦੀ ਆ, ਉਹਦੇ ਬਾਰੇ ਜਿਹੜੀ ਜਾਣਕਾਰੀ ਆ ਉਹ ਸੰਗਤ ਨਾਲ ਸਾਂਝੀ ਕਰਦੇ ਰਵਾਂਗੇ। ਧੰਨਵਾਦ ਸਾਰੇ ਸਿੰਘਾਂ ਦਾ ਵੀ ਜਿਨ੍ਹਾਂ ਨੇ ਸਹਿਯੋਗ ਕੀਤਾ, ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਕਿਉਂਕਿ ਉਹਨਾਂ ਨੇ ਬੜਾ ਹੀ ਤੇਜ਼ੀ ਦੇ ਨਾਲ ਤੇ ਬੜੇ ਸੋਹਣੇ ਢੰਗ ਨਾਲ ਉਹਨਾਂ ਨੇ ਸਮਝਦੇ ਹੋਇਆਂ ਫਰਜ਼ ਆਪਣਾ ਜਿਹੜਾ ਵਾ ਉਹ ਦੋਸ਼ੀ ਜਿਹੜਾ ਫੜਿਆ ਤੇ ਫੜ ਕੇ ਜਿਹੜਾ ਉੱਤੇ ਕਾਰਵਾਈ ਕੀਤੀ ਆ। ਇਹੀ ਅਰਦਾਸ ਆ ਮਹਾਰਾਜ ਅਗਾੜੀ ਵੀ ਜੇਕਰ ਇਦਾਂ ਦਾ ਕੋਈ ਘਟਨਾ, ਪਹਿਲੀ ਗੱਲ ਤਾਂ ਹੋਵੇ ਨਹੀਂ, ਹੋਵੇ ਹੀ ਨਾ ਭਵਿੱਖ ਦੇ ਵਿੱਚ ਕਦੀ ਵੀ, ਸਾਰੇ ਧੀਆਂ ਵਾਲੇ ਆ, ਪਰ ਜੇ ਹੁੰਦੀ ਆ ਤੇ ਆਪਾਂ ਇਹੀ ਸਾਰੇ ਅਰਦਾਸ ਕਰਿਆ ਕਰੀਏ ਵੀ ਮਹਾਰਾਜ ਆਪਣੇ ਕੋਲ ਹੀ ਸੇਵਾ ਲੈ ਲੈਣ, ਕਿਉਂਕਿ ਠੀਕ ਆ ਕਾਨੂੰਨ ਨੇ ਆਪਣਾ ਕੰਮ ਕਰਨਾ ਵਾ, ਉਹਦੇ ਤੇ ਲੰਮਾ ਸਮਾਂ ਜੇਲ੍ਹ ਦੇ ਵਿੱਚ, ਪਰ ਇਹੋ ਜਿਹੇ ਬੰਦੇ ਨੂੰ ਜਿਹੜਾ ਉਹ ਸਬਕ ਮਿਲਣਾ ਚਾਹੀਦਾ ਵਾ ਕੋਈ ਇਦਾਂ ਦਾ ਵੀ ਦੂਜਾ ਕੋਈ ਬੰਦਾ ਜਿਹੜਾ ਕਰਨ ਤੋਂ ਪਹਿਲਾਂ 100 ਵਾਰ ਸੋਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੈ ਕਿ ਇੱਕ ਜਿਹੜੀ ਵੀਡੀਓ ਅੰਮ੍ਰਿਤਸਰ ਸਾਹਿਬ ਦੀ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਇੱਕ ਦੋਸ਼ੀ ਵੱਲੋਂ, ਦੁਸ਼ਟ ਵੱਲੋਂ ਬਹੁਤ ਘਿਨਾਉਣੀ ਹਰਕਤ ਜਿਹੜੀ ਸੀਗੀ ਇੱਕ ਬੱਚੀ ਨਾਲ ਕੀਤੀ ਗਈ ਸੀਗੀ।
ਉਹ ਕਦੋਂ ਦੋਸ਼ੀ ਦੇ ਬਾਰੇ ਆਪਾਂ ਸਾਰੇ ਚਿੰਤਤ ਸੀਗੇ ਵੀ ਉਹ ਫੜਿਆ ਜਾਵੇ ਤੇ ਫੜ ਕੇ ਤੇ ਉਹਨੂੰ ਸਖਤ ਉੱਤੇ ਕਾਰਵਾਈ ਹੋਵੇ। ਅਸੀਂ ਬੜੀ ਕੋਸ਼ਿਸ਼ ਕੀਤੀ ਵੀ ਮਹਾਰਾਜ ਸਾਡੇ ਕੋਲ ਸੇਵਾ ਲੈਣ, ਅਸੀਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿੰਨਾ ਕੁ ਕਰ ਸਕਦੇ ਸੀ ਲੱਭਣ ਦੀ ਕੋਸ਼ਿਸ਼ ਲੱਭਣ ਦੀ ਕੀਤੀ, ਪਰ ਪ੍ਰਸ਼ਾਸਨ ਦਾ ਚਲੋ ਅਸੀਂ ਧੰਨਵਾਦ ਹੀ ਕਰਦੇ ਹਾਂ ਕਿ ਉਹਨਾਂ ਨੇ ਪਹਿਲਾਂ ਹੀ ਜਿਹੜਾ ਸੀਗਾ ਉਹ ਜਿਹੜਾ ਉਹ ਦੋਸ਼ੀ ਸੀ ਚੱਕ ਲਿਆ। ਚੱਕ ਕੇ ਤੇ ਉਹਦੇ ਤੇ ਪੋਕਸੋ, ਜਿਹੜਾ ਪੋਸਕੋ ਐਕਟ ਜਿਹੜਾ ਚਿਲਡਰਨ ਦੇ ਵਾਸਤੇ ਬਣਿਆ ਵਾ, ਬਹੁਤ ਸਖਤ ਕਾਨੂੰਨ ਆ, ਉਹਦੇ ਅਧੀਨ ਉਹਦੇ ਤੇ ਪਰਚਾ ਜਿਹੜਾ ਉਹ ਦਰਜ ਹੋ ਗਿਆ ਵਾ ਤੇ ਉਹ ਦੋਸ਼ੀ ਦਾ ਜਿਹੜਾ ਮੈਡੀਕਲ ਕਰਾ ਕੇ ਤੇ ਮੇਬੀ ਅੱਜ ਜਾਂ ਕੱਲ੍ਹ ਉਹ ਦੋਸ਼ੀ ਜੇਲ੍ਹ ਭੇਜ ਦਿੱਤਾ ਜਾਵੇਗਾ। ਅਸੀਂ ਉਹ ਮਿਲ ਕੇ ਆਏ ਆ, ਸਾਰਾ ਕੁਝ ਨਾਲ ਜਿਹੜੀ ਬੱਚੀ ਉਹਦੀ ਮਾਤਾ ਨੂੰ ਲੈ ਕੇ ਪ੍ਰਸ਼ਾਸਨ ਨਾਲ ਮਿਲ ਕੇ, ਇੰਚਾਰਜ ਸਾਹਿਬ ਨਾਲ ਗੱਲਬਾਤ ਕਰਕੇ, ਪਰਚੇ ਦੀ ਕਾਪੀ ਪੜ੍ਹ ਕੇ ਤੇ ਸਾਰਾ ਕੁਝ ਕਰਕੇ ਆਏ। ਪਰਚੇ ਦੀ ਕਾਪੀ ਜਨਤਕ ਨਹੀਂ ਕਰ ਸਕਦੇ ਕਿਉਂਕਿ ਇਹਨਾਂ ਕੇਸਾਂ 'ਚ ਤੁਹਾਨੂੰ ਪਤਾ ਵੀ ਜਾਣਕਾਰੀ ਜਿਹੜੀ ਆ ਉਹ ਗੁਪਤ ਰੱਖਣੀ ਹੁੰਦੀ ਆ ਪੀੜਤ ਧਿਰ ਦੀ। ਦੂਸਰੀ ਬੇਨਤੀ ਇਹ ਵੀ ਆ ਵੀ ਚਲੋ ਮਹਾਰਾਜ ਕਿਰਪਾ ਕਰੇ ਵੀ ਕਾਨੂੰਨ ਅਨੁਸਾਰ ਤਾਂ ਉਹਨੂੰ ਸਜ਼ਾ ਮਿਲ ਜਾਣੀ ਹੈ, ਤਕਰੀਬਨ ਜਿਵੇਂ ਦਾ ਕਾਨੂੰਨ ਆ ਉਸ ਸਾਲ ਤਾਂ 20 ਸਾਲ ਬਾਹਰ ਨਹੀਂ ਆਉਂਦਾ। ਪਰ ਇਹਦੇ ਵਿੱਚ ਇਹ ਚੀਜ਼ਾਂ ਸਾਨੂੰ ਵੇਖਣੀਆਂ ਪੈਣਗੀਆਂ ਵੀ ਜਦੋਂ ਇਦਾਂ ਦੀ ਕੋਈ ਘਟਨਾ ਹੁੰਦੀ ਆ ਤੇ ਇਹ ਤਾਂ ਲੱਗਦਾ ਵੀ ਇਹਦੇ ਵਿੱਚ ਤਾਂ ਆਪ ਹੀ ਜਿਹੜਾ ਵਾ ਕੋਈ ਨਾ ਕੋਈ ਫੈਸਲਾ ਕਰਨ ਦੀ ਲੋੜ ਹੁੰਦੀ ਆ। ਕਾਨੂੰਨ ਤਾਂ ਬਹੁਤ ਸਖਤ ਆ ਜਿਹੜਾ ਇਹ ਬਣਿਆ ਵਾ, ਜਿਨ੍ਹਾਂ ਨੂੰ ਨਹੀਂ ਇਹਦੇ ਬਾਰੇ ਪਤਾ ਉਹ ਸਰਚ ਕਰ ਲੈਣ। ਸੋ ਅੱਗੇ ਜਿਹੜਾ ਵਾ ਉਹ ਕੋਈ ਹੋਰ ਕੋਈ ਗੱਲ ਹੁੰਦੀ ਆ, ਉਹਦੇ ਬਾਰੇ ਜਿਹੜੀ ਜਾਣਕਾਰੀ ਆ ਉਹ ਸੰਗਤ ਨਾਲ ਸਾਂਝੀ ਕਰਦੇ ਰਵਾਂਗੇ। ਧੰਨਵਾਦ ਸਾਰੇ ਸਿੰਘਾਂ ਦਾ ਵੀ ਜਿਨ੍ਹਾਂ ਨੇ ਸਹਿਯੋਗ ਕੀਤਾ, ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਕਿਉਂਕਿ ਉਹਨਾਂ ਨੇ ਬੜਾ ਹੀ ਤੇਜ਼ੀ ਦੇ ਨਾਲ ਤੇ ਬੜੇ ਸੋਹਣੇ ਢੰਗ ਨਾਲ ਉਹਨਾਂ ਨੇ ਸਮਝਦੇ ਹੋਇਆਂ ਫਰਜ਼ ਆਪਣਾ ਜਿਹੜਾ ਵਾ ਉਹ ਦੋਸ਼ੀ ਜਿਹੜਾ ਫੜਿਆ ਤੇ ਫੜ ਕੇ ਜਿਹੜਾ ਉੱਤੇ ਪਰ ਕਾਰਵਾਈ ਕੀਤੀ ਹੈ।